ਮਿੱਤਰੋ, ਦੋ ਜਾਨਵਰ ਦਿਖਾਉਣ ਲੱਗਿਆ ਤੁਹਾਨੂੰ, ਮਾਰਵਾੜੀ ਘੋੜੀ ਆ ਇੱਕ ਤੇ ਇੱਕ ਮਾਰਵਾੜੀ ਵਛੇਰਾ, ਜਿਹੜਾ ਤੁਸੀਂ ਆਹ ਦੇਖ ਰਹੇ ਹੋ ਸਕਰੀਨ ਤੇ। ਦੋਨੇ ਸਾਫ਼ ਸੁਥਰੇ ਜਾਨਵਰ ਨੇ ਤੇ ਸੋਹਣੇ ਸੁਨੱਖੇ ਜਾਨਵਰ ਨੇ ਦੋਸਤੋ। ਤੇ ਇਹ ਜਲੰਧਰ ਦੇ ਕੋਲ ਹੀ ਬਾਈਆਂ ਦਾ ਪਿੰਡ ਪੈ ਜਾਂਦਾ, ਚਾਰ ਕਿਲੋਮੀਟਰ ਪਿੰਡ ਆ ਜਲੰਧਰ ਤੋਂ, ਤੇ ਉੱਥੇ ਇਹ ਦੋਨੇ ਜਾਨਵਰ ਖੜ੍ਹੇ ਆ ਦੋਸਤੋ। ਇਹਦੀ ਆਪਾਂ ਡਿਟੇਲ ਆ ਜਿਹੜੀ ਦੋਨਾਂ ਦੀ ਵੀਡੀਓ ਵਿੱਚ ਦੱਸਾਂਗੇ, ਐਂਡ ਤੱਕ ਬਣੇ ਰਹੋ ਵੀਡੀਓ 'ਚ ਤੇ ਵੀਡੀਓ ਨੂੰ ਮਿਸ ਨਾ ਕਰਿਓ। ਸਾਰੀ ਡਿਟੇਲ ਆ ਜਿੰਨੀ ਕੁ ਮਾਲਕ ਵੀਰਾਂ ਨੇ ਦੱਸੀ ਆ, ਤੁਹਾਡੇ ਨਾਲ ਦੋਨੇ ਜਾਨਵਰਾਂ ਦੀ ਸਾਂਝੀ ਕਰਾਂਗੇ। ਤੇ ਬਾਕੀ ਜਿਹੜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਕਰਵਾਉਣੀ ਆ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਚੱਲਦਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਤੇ ਗੱਲ ਕਰਦੇ ਹਾਂ ਆਪਾਂ ਇਸ ਮਾਰਵਾੜੀ ਵਛੇਰੀ ਦੀ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਪਿੱਠ ਪੁੜਾ ਚੈੱਕ ਕਰੋ ਘੋੜੀ ਦਾ, ਸੋਹਣਾ ਗਾ, ਸਾਫ ਸੁਥਰੀ ਘੋੜੀ ਆ ਤੇ ਤਿੰਨ ਪੈਰ ਇਹਦੇ ਚਿੱਟੇ ਨੇ, ਮੱਥੇ ਪਟਾ ਤੇ ਅੰਗਾਂ ਪੈਰਾਂ ਦੀ, ਹੱਡਾਂ ਪੈਰਾਂ ਦੀ ਬਿਲਕੁਲ ਸਾਫ਼ ਆ ਘੋੜੀ, ਕਿਸੇ ਪਾਸਿਓਂ ਕੋਈ ਨੁਕਸ ਨਹੀਂ ਹੈਗਾ। ਤੇ ਦੋਸਤੋ, ਜਿਹੜੀ ਇਹ ਘੋੜੀ ਆ ਇਹ ਛੇ ਤੋਂ ਸੱਤ ਮਹੀਨਿਆਂ ਦੇ ਲਗਭਗ ਗੱਭਣ ਆ। ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਬਿਲਕੁਲ ਬਹੁਤ ਸੋਹਣੀ ਸਵਾਰੀ ਕਰਾਉਂਦੀ ਆ ਬਾਈ ਕਹਿੰਦਾ। ਤੇ ਛੇ ਤੋਂ ਸੱਤ ਮਹੀਨਿਆਂ ਦੀ ਗੱਭਣ ਆ, ਬਾਲ ਭੌਰੀਆਂ ਦੀ ਸਾਫ਼ ਆ, ਤਿੰਨ ਪੈਰ ਚਿੱਟੇ ਆ, ਸਾਫ਼ ਸੁਥਰੀ ਘੋੜੀ ਆ। ਜੇ ਕਿਸੇ ਮਿੱਤਰ ਪਿਆਰੇ ਨੇ ਰੱਖਣੀ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਘੋੜੀ ਦੀ ਹਾਈਟ ਆ ਦੋਸਤੋ ਜਿਹੜੀ ਸੱਠ ਇੰਚ ਆ ਤੇ ਲਾਲ ਬਾਦਸ਼ਾਹ ਘੋੜੇ ਦਾ ਬੱਚਾ ਬਾਈਆਂ ਕੋਲ, ਉਸ ਘੋੜੇ ਤੋਂ ਇਹ ਗੱਭਣ ਆ ਸੱਤ ਮਹੀਨਿਆਂ ਦੀ, ਛੇ ਤੋਂ ਸੱਤ ਮਹੀਨਿਆਂ ਦੇ ਲਗਭਗ ਗੱਭਣ ਆ ਘੋੜੀ ਇਹ। ਤੇ ਬਾਕੀ ਜਾਣਕਾਰੀ ਆ ਤੁਸੀਂ ਬਾਈ ਤੋਂ ਕਨਫਰਮ ਕਰ ਸਕਦੇ ਹੋ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵਛੇਰਾ, ਜਿਹੜਾ ਤੁਸੀਂ ਆਹ ਵਛੇਰਾ ਵੇਖ ਰਹੇ ਹੋ, ਕੰਨ ਕਨੌਤੀ ਦਾ ਚੈੱਕ ਕਰ ਸਕਦੇ ਹੋ ਤੁਸੀਂ। ਇਹ ਇੱਕ ਪੈਰ ਚਿੱਟਾ ਤੇ ਮੱਥੇ ਪਟਾ ਦੋਸਤੋ ਵਛੇਰੇ ਦੇ। ਇਹ ਵਛੇਰਾ ਜਿਹੜਾ ਲਾਲ ਬਾਦਸ਼ਾਹ ਘੋੜੇ ਦਾ ਬੱਚਾ ਗਾ ਤੇ ਹਾਈਟ ਇਹਦੀ ਇਕਾਹਠ ਇੰਚ, ਬਾਲ ਭੋਰੀਆਂ ਦਾ ਇਹ ਵੀ ਬਿਲਕੁਲ ਸਾਫ਼ ਆ। ਬਾਈ ਇਹਨੂੰ ਵੀ ਸੇਲ ਕਰਨਾ ਚਾਹੁੰਦੇ ਨੇ। ਇਹ ਦੋ ਦੰਦ ਲੱਗ ਚੁੱਕਿਆ ਦੋਸਤੋ, ਲਗਭਗ ਢਾਈ ਕੁ ਸਾਲ ਦਾ ਹੋ ਗਿਆ ਵਛੇਰਾ ਇਹ। ਤੇ ਤੁਸੀਂ ਦੇਖ ਰਹੇ ਹੋ, ਬਾਈ ਕਹਿੰਦੇ ਸਵਾਰੀ ਵਗੈਰਾ ਕਰਾਉਂਦਾ ਤੇ ਵਧੀਆ ਸਵਾਰੀ ਕਰਾਉਂਦਾ, ਅਸੀਂ ਘੱਟ ਬਹਿੰਦੇ ਹਾਂ ਕਹਿੰਦਾ, ਤੇ ਵਧੀਆ ਸਵਾਰੀ ਸਵੂਰੀ ਦਾ ਬਿਲਕੁਲ ਪਾਸ ਆ। ਜੇ ਕਿਸੇ ਮਿੱਤਰ ਪਿਆਰੇ ਨੇ ਦੋਨਾਂ ਜਾਨਵਰਾਂ ਚੋਂ ਕੋਈ ਜਾਨਵਰ ਖਰੀਦਣਾ ਤਾਂ ਬਾਈ ਦਾ ਆਪਾਂ ਨੰਬਰ ਸਕਰੀਨ ਦੇ ਉੱਪਰ ਦੇਤਾ ਦੋਸਤੋ। ਬਾਈਆਂ ਦਾ ਪਿੰਡ ਆ ਜਿਹੜਾ ਜਲੰਧਰ ਦੇ ਕੋਲ ਹੀ ਪੈ ਜਾਂਦਾ, ਚਾਰ ਕਿਲੋਮੀਟਰ ਪਿੰਡ ਆ ਜਲੰਧਰ ਤੋਂ। ਤੇ ਜਿੰਨੀ ਕੁ ਮਾਲਕ ਵੀਰਾਂ ਨੇ ਜਾਣਕਾਰੀ ਦੱਸੀ ਆ ਦੋਸਤੋ, ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਬਾਕੀ ਜਾਣਕਾਰੀ ਤੁਸੀਂ ਬਾਈਆਂ ਤੋਂ ਕਨਫਰਮ ਕਰ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਜਾਨਵਰ ਨੂੰ ਦੇਖ ਪਰਖ ਕੇ ਸਾਰੀ ਜਾਣਕਾਰੀ ਬਾਈਆਂ ਤੋਂ ਲੈ ਕੇ ਜਾਨਵਰ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਬਹੁਤ ਸੋਹਣੇ ਜਾਨਵਰ ਨੇ ਬਾਈ ਕੋਲੇ। ਤੇ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਤੁਸੀਂ ਗੱਲਬਾਤ ਕਰ ਲਿਓ ਦੋਸਤੋ। ਤੇ ਬਾਕੀ ਆਪਣੇ ਨੰਬਰ ਤੇ ਜੇ ਕਿਸੇ ਮਿੱਤਰ ਪਿਆਰੇ ਨੇ ਐਡ ਲਗਵਾਉਣੀ ਆ, ਆਪਣਾ ਨੰਬਰ ਵੀ ਚੱਲ ਰਿਹਾ ਸਕਰੀਨ ਤੇ, ਤੁਸੀਂ ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।